ਆਪਾਂ ਲਾਈਵ ਜਿਹੜਾ ਕੱਟਿਆ ਬੈਕ, ਪਹਿਲਾਂ ਫੋਨ ਕਾਲਸ ਆ ਰਹੀਆਂ ਸੀ ਬਹੁਤ ਜ਼ਿਆਦੀਆਂ ਤੇ ਤਾਂ ਕੱਟਣਾ ਪਿਆ। ਇੱਕ ਵਾਰੀ ਕੱਟੇ ਫੋਨ ਤੋਂ ਵੀ ਬਾਅਦ ਫੋਨ ਲਾ ਲੈਂਦੇ ਲੋਕ ਵੀ ਜੇ ਕੱਟਤਾ ਬੰਦੇ ਨੇ ਫੋਨ ਪਰ ਕੋਈ ਕੰਮ ਹੋਏਗਾ ਅਗਲੇ ਨੂੰ, ਇਹ ਨਹੀਂ ਸਮਝਦੇ। ਆਪਾਂ ਜਿਹੜੇ ਕਿ ਲੋਕ ਲਾਈਵ 'ਚ ਜੁੜੇ ਸੀ ਹੁਣ ਸਾਰੇ ਡਿਸਕਨੈਕਟ ਹੋ ਚੁੱਕੇ ਆ, ਦੁਬਾਰਾ ਤੋਂ ਫਿਰ ਜੁੜਨਗੇ। ਪੈਂਹਠ E P I farm track ਪੁਰਾਣਾ ਮਾਡਲ ਖੜਾ, ਇਹ ਹੈਗਾ ਜੀ ਪਾਵਰ ਸਟੀਅਰਿੰਗ ਟਰੈਕਟਰ ਹੈ, ਤਿੰਨ ਲੱਖ ਰੁਪਇਆ ਡਿਮਾਂਡ ਹੈ, ਦੋ ਹਜ਼ਾਰ ਇੱਕ ਇੱਕ ਮਾਡਲ ਹੈ ਕਿ ਨੌ, ਇੱਕ ਮਾਡਲ ਹੈ, ਠੀਕ ਹੈ ਜੀ। ਬਾਕੀ ਜਿਹੜੇ ਆ ਕਮੈਂਟ ਉਹ ਪਿਛਲੀ ਵੀਡੀਓ ਤੇ ਆਉਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ। ਤੇ ਲਾਈਵ ਜਿਹੜਾ ਉਹ ਕੱਟਿਆ ਗਿਆ, ਕੀ ਕਾਰਨ ਸੀ? ਫੋਨ ਬਹੁਤ ਕਰੀ ਜਾਂਦੇ ਨੇ ਲੋਕ, ਪਤਾ ਨਹੀਂ ਵੀ ਇੱਕ ਤਾਂ ਨੰਬਰ ਦੇ ਦਈਏ ਜਦੋਂ ਉਸੇ ਟਾਈਮ ਫੋਨ ਲਾ ਲੈਂਦੇ ਨੇ। ਇੱਕ ਜੇ ਫੋਨ ਕੱਟ ਦਿੱਤਾ ਜਾਵੇ ਨਾ, ਅੱਗੋਂ ਫੋਨ ਕੱਟਦੇ ਬੰਦਾ, ਇਹਨਾਂ ਨੂੰ ਐ ਨਹੀਂ ਹੁੰਦਾ ਵੀ ਫੋਨ ਕੱਟਤਾ ਕੋਈ ਕੰਮ ਹੋਇਆਗਾ ਤਾਂ ਕੱਟਿਆ, ਫੋਨ ਦੁਬਾਰਾ ਫਿਰ ਲਾਉਣਗੇ ਉਸੇ ਟਾਈਮ ਤੁਰੰਤ, ਬੰਦਾ ਦਸ ਮਿੰਟ ਖੜ ਜੇ। ਇਸੇ ਕਰਕੇ ਮੰਨ ਲਓ ਆਪਣਾ ਲਾਈਵ ਕੱਟਿਆ ਗਿਆ। ਛੱਤੀ ਵੀਹ ਛਿਆਨਵੇਂ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਇਆ demand, simple steering double rod ਦੇ ਵਿੱਚ। ਫੋਰਡ ਛੱਤੀ ਸੌ, ਫੋਰਡ ਛੱਤੀ ਸੌ ਉਹ ਖੜਾ ਫੋਰਡ ਤੇਰੇ ਪਿੱਛੇ ਬਾਈ ਚਹਿਲ, ਤੇਰਾ ਪਹਿਲਾਂ ਵੀ ਕਮੈਂਟ ਸੀ, ਤੇਰੇ ਪਿੱਛੇ ਇੱਧਰ ਆਉਣਾ ਮੈਂ। ਫੋਰਡ ਛੱਤੀ ਸੌ ਮੈਂ ਤੈਨੂੰ ਵਿਖਾ ਕੇ ਜਾਨਾ, ਫੋਰਡ ਛੱਤੀ ਸੌ ਹੀ ਵਿਖਾਉਣਾ ਅੱਜ ਤੈਨੂੰ ਮੈਂ। ਕਾਫੀ ਕਮੈਂਟ ਨੇ ਨਾ ਤੇਰੇ, ਪਹਿਲਾਂ ਵੀ ਵੀਡੀਓ 'ਚ ਆਏ ਆ ਤੂੰ ਲਾਈਵ ਦੇ ਵਿੱਚ। ਇਹ ਹੈਗਾ ਮੈਨੂੰ ਲੱਗਦਾ ਰੋਟਰੀ ਪੰਪ ਦੇ ਨਾਲ ਹੈ, ਸਿੰਪਲ ਸਟੀਅਰਿੰਗ ਦੇ ਨਾਲ ਹੈ। ਤੇ ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਤੂੰ ਭਰਾਵਾ ਵੀਹ ਤੀਹ ਪਰਸੈਂਟ ਗਿੰਨੇ ਆ, ਗਿਣਦਾ ਵਧੀਆ, ਠੀਕ ਹੈ। ਤੇ ਤਿਰਾਸੀ ਮਾਡਲ ਹੈ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਛੱਤੀ ਸੌ ਦੀ, ਫੋਰਡ ਛੱਤੀ ਸੌ ਦੀ। ਉਹ ਮੈਨੂੰ ਲੱਗਦਾ ਰੰਗ ਪੇਂਟ ਸਾਰਾ ਨਾਲ ਦਾ ਹੀ ਆ, ਇੱਕ ਵਾਰੀ ਵੱਜਾ ਹੋਵੇ ਤਾਂ ਵੱਜਾ ਹੋਵੇ, ਪਰ ਇੱਥੇ ਤਾਂ ਮੈਨੂੰ ਲੱਗਦਾ ਨਾਲ ਦਾ ਹੀ ਆ, ਠੀਕ ਹੈ। ਤੇ ਹੁਣ ਆਪਾਂ ਛੱਤੀ ਸੌ ਤੈਨੂੰ ਹੋਰ ਵੀ ਵਿਖਾਉਣੇ ਆ, ਇੱਕ ਇਹ ਖੜਾ, ਹੋਰ ਵੀ ਵਿਖਾ ਦਿੰਨੇ ਆ ਰਾਹ ਜਾਂਦੇ ਇੱਧਰੋਂ। ਇੱਕ ਤਾਂ ਸਾਰੇ ਜਾਣੇ ਡਿਸਕਨੈਕਟ ਹੋ ਜਾਂਦੇ, ਲਾਈਵ ਜੋੜਨਾ ਬਹੁਤ ਔਖਾ ਦੁਬਾਰਾ। ਆਹ ਟਰੈਲ ਚੱਲੀ ਜਾਂਦੀ ਸਕਾਟ ਦੀ ਸਾਹਮਣੇ ਆਪਣੇ। ਇੱਕ ਮੈਸੇਜ ਨੇ ਜਾਨ ਖਾ ਲਈ ਅੱਜ ਤਾਂ। ਛੇ ਸੌ ਛੇ ਰੁਪਈਏ ਪੰਦਰਾਂ minimum dial. Phone number send ਕਰੋ ਵੀਰੇ। ਉਹਦਾ ਫੋਨ ਨੰਬਰ ਨਾਲੋਂ ਮੈਂ ਤੈਨੂੰ ਫੋਰਡ ਚੰਗੇ ਵਿਖਾ ਕੇ ਉਹਨਾਂ ਦਾ ਕਰ ਦਿੰਨਾ, ਠੀਕ ਹੈ। ਕੀ ਹਾਲ ਹੈ ਜੀ? ਵਧੀਆ ਬਾਈ, ਤੁਸੀਂ ਸੁਣਾਓ ਕੀ ਹਾਲ ਨੇ? ਤੇ ਮੈਂ ਸਾਰੇ ਤੁਹਾਨੂੰ ਪਹਿਲਾਂ ਟਰੈਕਟਰ ਇੱਕ ਵਾਢਿਓ ਸ਼ੁਰੂ ਕਰਦਾ ਇੱਕ ਸਾਈਡ ਤੋਂ, ਅੱਗੇ ਲਾਈਵ ਕੱਟਿਆ ਗਿਆ ਯਾਰ, ਬਹੁਤ ਉਹ ਹੁੰਦਾ ਤਾਂ ਲਾਈਵ 'ਚ ਮਸਾਂ ਜੇ ਸਾਰੇ ਜਾਣੇ ਇਕੱਠੇ ਹੁੰਦੇ ਨੇ, ਲਾਈਵ ਕੱਟਿਆ ਜਾਂਦਾ। ਕੈਨੇਡਾ ਤੋਂ ਧੰਨਵਾਦ ਵੀਰੇ, ਧੰਨਵਾਦ। ਵਧੀਆ ਥਾਂ। ਪਹਿਲੀ ਗੱਲ ਤੂੰ ਬਿਨਾਂ ਆਖਿਆ ਮੈਨੂੰ ਅੱਜ ਪਹਿਲੀ ਲੋਕੇਸ਼ਨ ਦੱਸਤੀ, ਨਹੀਂ ਤਾਂ ਮੈਂ ਲਾਈਵ 'ਚ ਬੋਲਦਾ ਰਹਿਣਾ ਲੋਕੇਸ਼ਨ ਦੱਸੋ। ਤੇ ਬਈ ਕੈਨੇਡਾ 'ਚੋਂ ਕਿੱਥੋਂ, ਕਿਹੜਾ ਏਰੀਆ? ਬਰੈਂਪਟਨ, ਅੰਟਾਰੀਓ, ਮਿਨੀ ਵਿਨੀਪੈਗ ਜਾਂ ਕਿੱਥੋਂ ਦਾ ਏਰੀਆ? ਤੇ ਤੂੰ ਹੈਗਾ ਬਈ ਆ ਐਡ ਹੋਇਆ ਖੜਾ ਨਾ ਉਤਲੀ ਸਾਈਡ, ਤੈਨੂੰ ਮੈਂ ਰਿਕੁਐਸਟ ਭੇਜਾਂ ਬਾਈ, ਵਿੱਚ ਐਡ ਹੋ ਜਾਏਗਾ ਬ੍ਰੌਡਕਾਸਟ ਦੇ। ਵੈਨਕੂਵਰ ਬੀ ਸੀ, ਠੀਕ ਹੈ ਜੀ, ਬੀ ਸੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਠੀਕ ਹੈ ਜੀ। ਵੀਰੇ ਫਾਈਲ ਲੱਗੀ ਹੋਈ ਆਪਣੀ ਵੀ, ਬਹੁਤ ਜਲਦ ਜੇ ਹੋਇਆ ਤਾਂ ਉੱਥੇ ਹੀ ਆਵਾਂਗੇ, ਨੇੜੇ ਹੀ ਤੁਹਾਡੇ। ਤੇ ਕੰਮਕਾਜ ਕਿਵੇਂ ਬਾਈ ਤੁਸੀਂ ਇਹ ਦੱਸੋ ਕੈਨੇਡਾ ਦੇ ਵਿੱਚ, ਜਿਵੇਂ ਲੋਕ ਗਲਤ ਫਹਿਮੀਆਂ ਪਾ ਰਹੇ ਹੋ, ਹੈਗਾ ਕੰਮ ਸਹੀ ਕਿ ਨਹੀਂ ਹੈਗਾ, ਤੁਸੀਂ ਸਾਨੂੰ ਇਹ ਦੱਸੋ। ਫਾਰਮ ਟਰੈਕ ਸੱਠ ਈ ਪੀ ਆਈ ਇਹ ਦਿਖਾ ਚੁੱਕਿਆ ਮੈਨੂੰ ਲੱਗਦਾ ਮੈਂ ਅੱਗੇ। ਸਵਰਾਜ ਸੱਤ ਸੌ ਚੁਤਾਲੀ ਇੱਕੀ ਜਾਂ ਬਾਈ ਮਾਡਲ ਵਾਧੂ ਵੀਰੇ, ਇੱਕੀ ਬਾਈ ਮਾਡਲ ਟੌਪ ਮਾਡਲ ਜਿੰਨੇ ਮਰਜ਼ੀ ਪੁੱਛੋ। ਸਮਿਤ ਹਾਂ ਠੀਕ ਹੈ ਜੀ, welcome ਜੀ। ਹਾਂਜੀ ਵੀਰੇ welcome welcome. ਤੁਹਾਡੇ ਉੱਤੇ ਕਮੈਂਟ ਨੇ ਕੈਨੇਡਾ ਵਾਲਾ ਜਗਸੀਰ, ਜਗਸੀਰ ਬਰਿਆਰ ਦੇ ਕਮੈਂਟ ਨੇ। ਟਰੈਲਾਂ ਅੱਜ ਭਰ ਭਰ ਕੇ ਚੱਲੀ ਜਾਂਦੀਆਂ, ਟਰੈਲਾਂ ਭਰ ਭਰ ਕੇ ਚੱਲੀ ਜਾਂਦੀਆਂ। ਆਪਣਾ ਬਾਈਕ ਦੇਖੀਏ ਪਹਿਲਾਂ ਕਿੱਥੇ ਖੜਾ, ਖੜਾ ਵੀ ਕਿ ਨਹੀਂ ਖੜਾ। ਖੜਾ ਬਾਈ। ਲੋਕਾਂ ਨੇ ਬੜੀ ਗਲਤ ਫਹਿਮੀ ਪਾਈ ਹੋਈ ਆ ਮੰਨ ਲਓ ਕੈਨੇਡਾ ਦੇ ਨਾਂ ਤੇ। ਆ ਫੋਰ ਵੀਲ ਆ ਗਏ ਟਰੈਕਟਰ ਬਾਈ, ਫੋਰ ਵੀਲ ਦਿਖਾਉਣੇ ਸੀ ਨਾ ਪਹਿਲਾਂ, ਇਹ ਕਵਰ ਕਰਾਂ ਮੈਂ ਫੋਰ ਵੀਲ ਇੱਥੇ ਕਰਦਾ। ਮਹਿੰਦਰਾ ਦਾ ਛੇ ਸੌ ਪੰਜ ਡੀ I Arjan Novo ਚੌਦਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਹੈ, ਟਾਇਰ ਨਾ ਦੇ ਬਰਾਬਰ ਹੈ। ਪਰ ਜੇ ਗੱਲ ਕਰੀਏ ਬੀਮਾ ਹੈਗਾ ਜੀ ਮੌਕੇ ਦੇ ਟਰੈਕਟਰ ਦਾ, ਪਾਵਰ ਸਟੀਅਰਿੰਗ ਟਰੈਕਟਰ ਹੈ, ਦੇਖ ਸਕਦੇ ਜੀ। ਐਲ ਈ ਡੀ ਲੱਗੀ, ਉੱਤਲੇ ਅਗਲੇ ਬੰਨੇ ਸੀਸਾ ਲੱਗਾ ਆ। ਤਰਵੰਜਾ ਦਸ ਫੋਰ ਵੀਲ ਡਰਾਈਵ ਦੇ ਵਿੱਚ, ਫੋਰ ਵੀਲ ਡਰਾਈਵ ਦੇ ਵਿੱਚ ਹੈ, ਪੰਦਰਾਂ ਮਾਡਲ, ਚਾਰ ਚਾਲੀ ਸੱਤ ਚਾਲੀ ਸੌਰੀ ਸੱਤ ਚਾਲੀ ਡਿਮਾਂਡ ਹੈ। ਕਲਰ ਸ਼ਿਫਟ ਦੇ ਵਿੱਚ ਹੈ, ਹਰੀ ਪੇਟੀ ਵਾਲਾ ਇੰਜਨ ਹੈ, ਠੀਕ ਹੈ। ਤਰਵੰਜਾ ਦਸ ਟੂ ਵੀਲ ਡਰਾਈਵ ਦੇ ਵਿੱਚ ਇੱਕੀ ਮਾਡਲ ਹੈ, ਸੱਤ ਪਚਾਨਵੇਂ ਡਿਮਾਂਡ ਹੈ। ਪਝੱਤਰ ਸੌ ਵੀਰੇ, ਪਚਵੰਜਾ ਸੌ ਤਾਂ ਸੁਣਿਆ ਸੀ ਨਿਊ ਹੋਲੈਂਡ ਦਾ, ਪਝੱਤਰ ਸੌ ਵੀ ਆਉਂਦਾ ਹੈ ਕੋਈ? ਪਝੱਤਰ ਸੌ ਯਾਰ ਮੇਰੇ ਨਿਗਾਹ 'ਚ ਤਾਂ ਮੈਂ ਵੇਖਿਆ ਨਹੀਂਗਾ ਵੀ ਪਝੱਤਰ ਸੌ ਹੋਵੇ। ਪਝੱਤਰ ਸੌ ਪਹਿਲਾ ਮਾਡਲ ਸੁਣਿਆ ਬਈ ਮੈਂ ਤੇਰੇ ਮੂੰਹੋਂ ਹੀ, ਗਲਤ ਤਾਂ ਨਹੀਂ ਲਿਖਤਾ ਬਈ। ਦਰਿਆ ਪਝੱਤਰ ਸੌ ਪਚਵੰਜਾ ਸੌ ਸੁਣਿਆ, ਪੈਂਹਠ ਸੌ ਸ਼ਾਇਦ ਤੱਕ ਮੈਨੂੰ ਲੱਗਦਾ ਸੁਣਿਆ, ਪਝੱਤਰ ਸੌ ਨਹੀਂ ਸੁਣਿਆ ਯਾਰ।
ਪਚੱਤਰ ਸੌ ਤਾਂ ਪਹਿਲਾਂ ਹੀ ਮੈਂ ਮਾਡਲ ਸੁਣਿਆ ਤੇ ਇੱਥੋਂ ਸੱਤ ਸੌ ਚੁਤਾਲੀ ਦਿਖਾਉਣਾ ਸੀ। ਸੱਤ ਸੌ ਚੁਤਾਲੀ ਇੱਕ ਆ ਖੜਾ, ਸੱਤ ਸੌ ਚੁਤਾਲੀ ਟੌਪ ਮਾਡਲ ਮੈਨੂੰ ਲੱਗਦਾ ਆ ਖੜਾ। ਸੱਤ ਸੌ ਚੁਤਾਲੀ ਟੌਪ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਉੱਨੀ ਮਾਡਲ ਹੈ, ਵੀਹ ਦੀ ਆਰਸੀ ਆ। ਇਹਦਾ ਨੰਬਰ ਹੈਗਾ ਜੀ ਉੱਤੇ, ਉਹ ਵੇਖੋ, ਨੋਟ ਕਰੋ ਸਾਹਮਣੇ ਆ, ਨੋਟ ਕਰੋ ਅਠਾਨਵੇਂ ਇੱਕ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ, ਠੀਕ ਆ। ਤੇ ਇਹਦਾ ਨੰਬਰ ਨੋਟ ਕਰ ਲਓ। ਚਾਰੇ ਟਾਇਰ ਨਵੇਂ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ। ਇਹਦੇ ਫੀਚਰ ਦੱਸਣ ਤੇ ਆ ਹੁਣ ਗੱਲ ਕਰੀਏ ਫੀਚਰਾਂ ਦੀ ਨਾ, ਜਮਾਂ ਨਵੇਂ ਟਾਇਰ ਜਿਹੜੇ ਨੇ। ਤੇ ਇਹਨਾਂ ਦਾ ਕਮੈਂਟ ਕਿੱਥੇ ਸੀ ਆਪਣਾ? ਹਾਂ, ਆ ਰਿਹਾ, ਕਿੱਧਰ ਗਿਆ ਚਲਾ ਆਏ ਹੈਗਾ ਇਹ ਕਮੈਂਟ। ਸੱਤ ਸੌ ਚੁਤਾਲੀ ਇੱਕੀ ਜਾਂ ਬਾਈ ਮਾਡਲ, ਹਾਂਜੀ, ਇੱਕੀ ਜਾਂ ਬਾਈ ਮਾਡਲ ਆ, ਵੇਖ ਸਕਦੇ ਕੰਡੀਸ਼ਨ ਤੁਹਾਡੇ ਸਾਹਮਣੇ। ਨੰਬਰ ਵੀ ਮੈਂ ਵਿੱਚ ਦੇਤਾ ਵੀਡੀਓ ਦੇ ਤੇ ਰੇਟ ਵੀ ਤੁਹਾਨੂੰ ਦੱਸਤਾ, ਠੀਕ ਹੈ, ਅਮਿਤ ਅਮਿਤ ਨੂੰ। ਤੇ ਪਚੱਤਰ ਸੌ ਦਾ ਵੀਰੇ ਆ ਨਿਊ ਹੋਲੈਂਡ ਦਾ ਸਟਾਕ ਤੇਰੇ ਸਾਹਮਣੇ ਖੜਾ, ਮੈਨੂੰ ਤੂੰ ਦੱਸ ਇਹਨਾਂ ਵਿੱਚੋਂ ਪਚੱਤਰ ਸੌ ਤਾਂ ਨਹੀਂ ਹੈਗਾ। ਛਪੰਜਾ ਵੀ ਫੋਰ ਵੀਲ ਡਰਾਈਵ 'ਚ ਛਪੰਜਾ ਵੀ ਕਾਫੀ ਖੜੇ ਨੇ। ਇਹ ਹੈਗਾ ਇੱਕੀ ਮਾਡਲ, ਦਸ ਨੱਬੇ ਡਿਮਾਂਡ ਆ, four wheel drive, four wheel drive ਦੇ ਵਿੱਚ, ਰਾਈਟ। ਪਚੱਤਰ ਸੌ ਪਚੱਤਰ ਕਿ ਵੀਰੇ ਪਚੱਤਰ ਐਚ ਪੀ ਕਹਿਣਾ ਸੀ। ਇਹ ਹੈਗਾ ਬਈ, ਜੇ ਤੂੰ ਐਡ ਆ ਵਿੱਚ ਤੇ ਕਮੈਂਟ ਦੁਬਾਰਾ ਕਰ ਦੇ। ਨਿਊ ਹੋਲੈਂਡ ਦੇ ਵਿੱਚ ਮੈਂ ਪਹਿਲਾ ਟਰੈਕਟਰ ਸੁਣਿਆ ਤੇਰੇ ਮੂੰਹੋਂ, ਮੈਂ ਇੱਥੇ ਮੰਡੀ ਦੇ ਵਿੱਚ ਵੀ ਨਹੀਂ ਸ਼ਾਇਦ ਤੱਕ ਦੇਖਿਆ। ਤੇ ਹੋਇਆ ਤਾਂ ਦੱਸ ਦਿੰਨੇ ਆ, ਬਾਕੀ ਆ ਤੁਰੇ ਹੀ ਆਉਂਦੇ ਨੇ। ਪਚਵੰਜਾ ਸੌ ਏ, ਛੱਤੀ ਤੀਹ ਆ, ਪਚਵੰਜਾ ਸੌ ਹੀ ਅੱਗੇ ਆ, ਇਹ ਵੀ ਪਚਵੰਜਾ ਸੌ, ਇਸ ਤੋਂ ਅੱਗੇ ਵੀ ਪਚਵੰਜਾ ਸੌ ਹੀ ਖੜਾ। ਤੇ ਇੱਧਰ ਤਾਂ ਬਾਈ ਆਹੀ ਟਰੈਕਟਰ ਨੇ, ਪਚੱਤਰ ਸੌ ਨਹੀਂ ਹੈਗਾ ਨਾ ਮੰਡੀ 'ਚ ਹੈਗਾ। ਇੱਧਰ ਗੇੜਾ ਤਾਂ ਨਾ ਹੀ ਮਾਰੀ, ਪਚੱਤਰ ਸੌ ਨਹੀਂ ਹੈਗਾ ਗਾ, ਪਚਵੰਜਾ ਸੌ ਮਿਲ ਜੇਗਾ। ਸਵਰਾਜ ਅੱਠ ਸੌ ਪਚਵੰਜਾ ਟਮਾਟਰੀ ਜਿਹਾ ਕਲਰ ਹੈ, ਚੌਦਾਂ ਨੌ ਅਠਾਈ ਦੇ ਟਾਇਰ ਆਏ ਨੇ, ਠੀਕ ਹੈ, ਤੇ ਚਾਰ ਸਟਾਰ ਦੇ ਨਾਲ ਹੈ, ਪੰਜ ਪੰਤਾਲੀ ਡਿਮਾਂਡ ਹੈ, ਸਤਾਰਾਂ ਮਾਡਲ ਹੈ। ਤੇ ਇੱਧਰਲੀ ਸਾਈਡ ਵੀ ਵੇਖ ਲੈਂਦੇ ਕਿਤੇ ਖੜਾ ਹੋਵੇ ਨਿਊ ਹੋਲੈਂਡ ਦਾ ਜਿਹੜਾ ਤੁਸੀਂ ਕਹਿ ਰਹੇ ਜੀ ਮਾਡਲ। ਛੱਤੀ ਤੀਹ ਜਸਪ੍ਰੀਤ ਦਾ ਆਇਆ ਆਪਾਂ ਨੂੰ ਕਮੈਂਟ, ਠੀਕ ਹੈ। ਛੱਤੀ ਤੀਹ ਦਾ ਵੀਰੇ ਪੂਰੀ ਸਟਾਕ ਦੀ ਮੈਂ ਵੀਡੀਓ ਬਣਾ ਬਣਾ ਕੇ ਅਪਲੋਡ ਕਰ ਚੁੱਕਿਆ। ਛੱਤੀ ਤੀਹ ਜਿੰਨਾ ਮਰਜ਼ੀ ਟੌਪ ਮਾਡਲ। ਅੱਛਾ, ਮਾਡਲ ਵੀ ਬਾਰਾਂ ਬਾਰਾਂ ਸ਼ਾਇਦ ਤੱਕ। ਮੈਂ ਹੁਣੇ ਜਿਹੜਾ ਲਾਈਵ ਇਹ ਤੋਂ ਪਹਿਲਾਂ ਕੱਟਿਆ, ਉਹਦੇ ਵਿੱਚ ਇੱਕ ਮੈਂ ਮਾਡਲ ਵਿਖਾਇਆ ਛੱਤੀ ਤੀਹ ਦਾ, ਤੇ ਛੱਤੀ ਤੀਹ ਦਾ ਉਹਦੇ ਵਿੱਚ ਵਿਖਾਇਆ ਹੁਣੇ ਹੀ। ਜਿਹੜੀ ਮੈਂ ਲਾਈਵ ਕੱਟੀ ਨਾ, ਉਹਦੇ ਵਿੱਚ ਮੈਨੂੰ ਤਾਂ ਕੱਟਣਾ ਪੈ ਗਿਆ, ਨਹੀਂ ਤਾਂ ਕੱਟਦੇ ਹੀ ਨਹੀਂ ਸੀ ਉਹ ਵੀ। ਤੇ ਉਹ ਕੀ ਹੋ ਗਿਆ, ਫੋਨ ਆਉਣੇ ਸ਼ੁਰੂ ਹੋ ਗਏ ਜਾਂਦੇ। ਫੋਨ ਕੱਟੇ, ਕੱਟੇ ਤੋਂ ਬਾਅਦ ਵੀ ਵਧੀਆ ਫੋਨ ਕੀਤਾ, ਉਹ ਕਿੱਥੇ ਆਇਆ ਹੀ ਨਹੀਂ ਬਾਅਦ ਵਿੱਚ।
ਅਰੇ ਮੈਂ ਨੋਰਮ ਟਰੈਕਟਰ ਲੈਣ ਗਏ ਡੋ।
ਅੱਛਾ, ਠੀਕ ਹੈ, ਚੱਲ ਕੋਈ ਨਹੀਂ।
ਸੱਤ ਸੌ ਚੁਤਾਲੀ ਤੇ ਦੋ ਸੌ ਪਚਵੰਜਾ, ਫਾਰਮ ਟਰੈਕ ਬਿਆਲੀ, ਬਹੁਤ ਨਵੀਂ ਕੰਡੀਸ਼ਨ ਦੇ। ਪਤਾ ਨਹੀਂ ਐਚ ਪੀ ਛੋਟੀ ਹੋਣ ਕਰਕੇ ਵੀ ਟਰੈਕਟਰ ਚੱਲੇ ਘੱਟ ਨੇ, ਬੜੇ ਸਾਫ਼ ਪਏ ਨੇ, ਠੀਕ ਹੈ। ਡਿਮਾਂਡ ਵੀ ਪੂਰੀ ਹੈ, ਟਾਇਰ ਵੀ ਨਵੇਂ ਨੇ। ਪੰਜ ਸੱਠ ਡਿਮਾਂਡ ਹੈ, ਇੱਕੀ ਮਾਡਲ, ਟੌਪ ਮਾਡਲ ਟਰੈਕਟਰ ਜਿੰਨਾ ਮਰਜ਼ੀ ਚੱਕੋ ਜੀ। ਪੁਰਾਣੇ ਵੀ ਖੜੇ ਨੇ। ਕਾਲੀ ਪੇਟੀ ਵਾਲਾ ਇਕਵੰਜਾ ਜ਼ੀਰੋ ਤਿੰਨ ਐਸ ਖੜਾ ਜੀ। ਇਹ ਕਹਿੰਦੇ ਤੇਲ ਘੱਟ ਪੀਂਦੇ ਆ। ਨੌਂ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ, ਦੋ ਸੱਠ ਡਿਮਾਂਡ ਹੈ, ਸਿੰਪਲ ਸਟੀਅਰਿੰਗ ਹੈ। ਵਿਕਾਊ ਹੈ? ਹਾਂਜੀ ਬਾਈ, ਉਹ ਜਿਹੜਾ ਪਿਛਲੀ ਹੁਣੇ ਵੀਡੀਓ ਮੈਂ ਲਾਈਵ ਕੱਟਿਆ, ਉਹਦੇ ਵਿੱਚ ਵਿਕਾਊ ਹੀ ਹੈ, ਟਰੈਕਟਰ ਵਿਕਾਊ ਹੈ।
ਇੱਕ ਚੂਰਨ ਬਿਮਾਰੀਆਂ ਤੇ ਕੰਮ ਕਿੰਨਾ ਕਰੂਗਾ ਜੀ?
ਜੌਨ ਡੀਅਰ ਪੰਜਾਹ ਪਝੱਤਰ, ਪੰਜਾਹ ਪਝੱਤਰ ਫੋਰ ਬਾਈ ਫੋਰ ਕਿਆ ਹੈ
ਕਬਜ਼ ਇੱਕ ਹੁੰਦੀ ਹੈ, ਇੱਕ ਕਬਜ਼ ਛੱਤੀ ਬਿਮਾਰੀਆਂ ਨੂੰ ਜਨਮ ਦਿੰਦੀ ਹੈ, ਛੱਤੀ ਬਿਮਾਰੀਆਂ ਦੀ ਮਾਂ ਬਣ ਜਾਂਦੀ ਹੈ।
ਬਈ? ਫੋਰ ਬਾਈ ਫੋਰ 'ਚ ਖੜੇ ਬਥੇਰੇ ਨੇ, ਉਹ ਸਾਹਮਣੇ ਮੇਰੇ ਪ੍ਰੀਤ ਖੜਾ ਫੋਰ ਬਾਈ ਫੋਰ 'ਚ।
ਮੈਂ ਕਹਿੰਦਾ ਬੜੇ ਬੜੇ ਅਫਸਰ, ਵੈਦ, ਹਕੀਮ, ਹਿਕਮਤ ਦੀਆਂ ਕਿਤਾਬਾਂ ਪੜ੍ਹ ਕੇ ਦੇਖੋ ਵੀ ਕਬਜ਼ ਨਾਲ ਕੀ ਕੀ ਰੋਗ ਬਣਦੇ ਨੇ।
ਜੌਨ ਡੀਅਰ ਤਰਵੰਜਾ ਦਸ ਫੋਰ ਬਾਈ ਫੋਰ ਖੜਾ। ਪੰਜਾਹ ਪਝੱਤਰ ਹਜੇ ਤੱਕ ਤਾਂ ਮੈਂ ਵੇਖਿਆ ਨਹੀਂ। ਅਗਾਂਹ ਤੁਰੇ ਚੱਲਦੇ ਆ।
ਕਬਜ਼ ਨਾਲ ਢਿੱਡ ਦਰਦ ਰਹਿੰਦਾ, ਕਬਜ਼ ਤੋਂ ਵੀਰ ਜੀ ਗੈਸ ਬਣਦਾ, ਖਾਧਾ ਪੀਤਾ ਜ਼ਮੀਨ ਦਾ ਖੱਟੇ ਮਿੱਠੇ ਡਕਾਰ ਆਉਂਦੇ ਨੇ।
ਪੰਜਾਹ ਛੱਤੀ ਡੀ, ਪੰਜਾਹ ਪਝੱਤਰ ਨਹੀਂ ਹੈਗਾ।
ਛਾਤੀ 'ਚ ਵੀਰ ਜੀ ਜਲਨ ਹੁੰਦੀ ਹੈ, ਤੇਜ਼ਾਬ ਬਣ ਜਾਂਦਾ ਜਾਂ ਸਾੜ ਮੱਚਣ ਲੱਗ ਜਾਂਦਾ, ਬਲਗਮ ਜੰਮ ਜਾਂਦੀ ਹੈ, ਖੰਘ ਖੰਘ ਕੇ ਬਲਗਮਾਂ ਦੇ ਢੇਰ ਲੱਗ ਜਾਂਦਾ, ਥੁੱਕ ਥੁੱਕ ਕੇ ਗੰਦ ਮਚਾ ਦਿੰਦਾ, ਮਸਾਨੇ 'ਚ ਗਰਮੀ, ਮਸਾਨਾ ਕਮਜ਼ੋਰ ਹੋ ਜਾਂਦਾ ਹੈ, ਪੇਸ਼ਾਬ ਪੀਲਾ ਜਾਂ ਲਾਲ ਰੰਗ ਦਾ ਹੁੰਦਾ, ਲੱਕ ਤੇ
ਬਈ ਮੈਨੂੰ ਤੂੰ ਇਹ ਦੱਸ, ਤੂੰ ਅੱਗੇ ਕਮੈਂਟ ਕਰਿਆ ਪਝੱਤਰ ਸੌ, ਪਝੱਤਰ ਸੌ ਮਾਡਲ ਹੈਗਾ ਕੋਈ ਨਿਊ ਹੋਲੈਂਡ ਦਾ? ਮੈਂ ਮੰਡੀ 'ਚ ਹਜੇ ਤੱਕ ਤਾਂ ਦੇਖਿਆ ਨਹੀਂ। ਬਵੰਜਾ ਦਸ ਖੜਾ ਆ ਖੜਾ, ਫੋਰ ਵੀਲ ਡਰਾਈਵ ਪ੍ਰੀਤ ਵੀ ਖੜਾ ਹੈ। ਆ ਆ ਮਾਡਲ ਵੀ ਚਲੋ ਮੈਂ ਐਰਕੀ ਦੇਖਿਆ ਇੱਥੇ ਮੰਡੀ ਦੇ ਵਿੱਚ। ਪੈਂਹਠ ਉਣੰਜਾ four wheel drive, P T O gear ਆ ਗਿਆ ਇੱਥੇ, ਠੀਕ ਹੈ, ਪੀਟੀਓ ਆ ਗਈ ਇੱਥੇ
ਪੈਦਾ ਹੋ ਜਾਂਦੇ ਬੜੀ ਬੜੀਆਂ ਵੀਨਾਂ।
ਤੇ ਉਧਰਲੀ ਸਾਈਡ ਹਾਈ ਲੋ ਮੀਡੀਅਮ ਆ ਗਿਆ, ਪਰਲੀ ਸਾਈਡ ਗੇਅਰ ਆ ਗਿਆ ਦੂਸਰਾ। ਫੋਰ ਵੀਲ ਡਰਾਈਵ ਦੇ ਵਿੱਚ, ਠੀਕ ਹੈ। ਸੱਤ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ, ਇੱਕੀ ਮਾਡਲ ਹੈ। ਪਲੇਟਾਂ ਅੱਗੇ ਕਾਫੀ ਲੱਗੀਆਂ, ਵੇਟ ਲੱਗਾ ਹੋਇਆ, ਟਾਇਰ ਚੰਗੇ, ਐਂਪ ਲੱਗਾ, ਛਤਰੀ ਲੱਗੀ ਹੋਈ ਆ ਤੇ ਚਾਰ ਏ ਬੀ ਸੀ ਗੇਅਰ ਹੈ। ਰਿਵਰਸ ਕਿਹੜੀ ਸਾਈਡ ਹੈ? ਅੱਛਾ, ਸ਼ਟਲ ਸ਼ਿਫਟ ਸ਼ਾਇਦ ਤੱਕ ਹੋ ਰਿਹਾ, ਸ਼ਟਲ ਸ਼ਿਫਟ ਹੈ।
ਭਾਵੇਂ ਵੀਹ ਸਾਲ ਪੁਰਾਣੀ ਹੈ, ਬਲਗਮ ਸੁੱਕੀ ਜਾਂ ਕਾਲੀ ਖੰਘ ਹੈ, ਪੰਦਰਾਂ ਦਿਨ ਖੰਘ ਰਹਿ ਜੇ ਦਮਾ ਸਾਹ ਬਣ ਜਾਂਦਾ ਹੈ।
ਸ਼ਟਲ ਸ਼ਿਫਟ ਤਾਂ ਪਰ ਇੱਥੇ ਨਹੀਂ ਹੁੰਦਾ ਯਾਰ। ਦੇਖੋ ਜੀ, ਆ ਆ ਗਏ ਇੱਕ ਦੋ ਤਿੰਨ ਚਾਰ, ਆ ਗਿਆ ਏ ਬੀ ਸੀ।
ਚੂਰਨ ਨੂੰ ਲੋਹੇ ਦੇ ਸਟੀਲ ਦੇ ਭਾਂਡੇ 'ਚ ਨਹੀਂ ਪਾਉਣਾ, ਬੈਗ 'ਚ ਰੱਖੋ ਜਾਂ ਪਲਾਸਟਿਕ ਡੱਬੀ 'ਚ ਰੱਖੋ।
ਮੇਰੇ ਪਾਸ ਵਿਕਾਊ। ਅੱਛਾ ਬਾਈ, ਠੀਕ ਹੈ, ਠੀਕ ਹੈ। ਤੇਰੇ ਕੋਲੇ ਕਿਹੜਾ ਵਿਕਾਊ ਹੈ? ਮੈਂ ਹੁਣੇ ਬੋਲ ਦਿੰਦਾ ਵੀਡੀਓ ਦੇ ਵਿੱਚ।
ਅੱਖਾਂ 'ਚ ਮਮੀਰੇ ਦੀ ਪਾ ਲਓ, ਇਹ ਪਿਓਰ ਮਮੀਰਾ ਸੁਰਮਾ ਨਹੀਂ ਹੈ। ਸੁਰਮੇ ਬੜੇ ਖਰੀਦੇ ਮੋਟਰਾਂ, ਗੱਡੀਆਂ, ਰੇਲਾਂ, ਬੱਸਾਂ ਚੋਂ ਸਫ਼ਰ ਕਰਦੇ ਹੋਏ ਖਰੀਦ ਖਰੀਦ ਸ਼ੀਸ਼ੀਆਂ ਜਿਵੇਂ ਘਰਾਂ ਦੇ ਆਲੇ ਭਰਤੇ ਮੈਂ ਕਹਿੰਦਾ ਫਿਰ ਗੱਡੀ ਦੇ ਕਹਿ ਦੇ ਇੱਕ ਸਲਾਈ ਪਾ ਕੇ ਦੇਖੋ, ਚੁਰਮੇ ਤੋੜ ਮਮੀਰਾ ਹਰ ਦਰਬਾਰ ਦਾ ਮਸ਼ਹੂਰ ਹੈ।
ਆਪਣੇ ਸਾਹਮਣੇ ਇੱਕ ਐਡ ਚੱਲੀ ਜਾਂਦੀ, ਆਪਾਂ ਉਹ ਸੁਣਦੇ ਆਂ ਜਾ ਕੇ ਪਹਿਲਾਂ ਨਾਲੇ। ਅ ਤੇਰੇ ਕੋਲ ਛੱਤੀ ਵੀ ਬਾਈ, ਇਹਦੇ ਕੋਲ ਛੱਤੀ ਤੀਹ ਵਿਕਾਊ ਹੈ, ਬਾਰਾਂ ਮਾਡਲ ਹੈ। ਕਿੰਨਾ ਕਿਹਾ ਸੀ ਬਾਈ ਨੇ?
ਅੱਖ ਹੈ ਤਾਂ ਜਹਾਨ ਹੈ, ਅੱਖਾਂ ਤੋਂ ਬਿਨਾਂ ਵੀਰ ਜੀ ਬੰਦਾ ਕੰਧ ਦੇ ਸਮਾਨ ਹੈ।
ਬਾਰਾਂ ਮਾਡਲ ਹੈ ਤੇ ਛੱਤੀ ਤੀਹ ਵਿਕਾਊ ਹੈ।
ਔਰ ਜਿਹੜਾ ਵੀਰ ਕਹਿੰਦਾ ਦਰਦ ਗੋਡਿਆਂ, ਮੋਢਿਆਂ, ਜੋੜਾਂ, ਕਿੰਨਾ ਵੀ ਪੁਰਾਣਾ ਹੱਥਾਂ ਪੈਰਾਂ ਦਰਦ ਜਾਂ ਛਾਤੀ ਪਸਲੀ 'ਚ ਰਿੰਗਣ ਜਾਂ ਗਠੀਆ, ਚਲਦੀ ਫਿਰਦੀ ਵਾਹ ਬਣ ਗਈ ਜਾਂ ਕੜਲ ਪੈਂਦੇ ਐ ਆ ਪੈਰਾਂ ਦੀ ਏਡੀਆਂ ਦਰਦ, ਅੱਧਾ ਘੰਟਾ ਬਹਿ ਢੂਹੀ ਦੁਖਦੀ ਹੈ, ਲੱਕ ਦੁਖਦਾ ਆ, ਗੋਡੇ ਜੁੜ ਜਾਂਦੇ ਨੇ, ਹੱਥਾਂ ਪੈਰਾਂ ਸੁੰਨਾਪਣ ਆ ਜਾਂਦਾ।
ਕਿੰਨੇ ਪੈਸੇ ਮੰਗਦਾ ਬਾਈ, ਇਹ ਵੀ ਦੱਸ ਦੇ।
ਦੋ ਗੋਲੀਆਂ ਸਵੇਰੇ ਪਾਣੀ ਨਾਲ, ਦੋ ਗੋਲੀਆਂ ਰਾਤ ਨੂੰ ਦੁੱਧ ਨਾਲ ਲਓ। ਰੋਟੀ ਖਾਣ ਤੋਂ ਬਾਅਦ ਦਰਦ ਵੀਰ ਜੀ ਜੜ ਤੋਂ ਖਤਮ। ਗੱਡੀ ਫਿਰ ਜਾ ਰਹੀ। ਜਿਹੜਾ ਵੀਰ ਸੱਜਣ ਚੂਰਨ ਖਾ ਕੇ ਵੇਖਣਾ ਚਾਹੁੰਦੇ ਨੇ ਜਾਂ ਸਲਾਈ ਅੱਖਾਂ 'ਚ ਮਮੀਰੇ ਦੀ ਪਾ ਕੇ ਵੇਖਣਾ ਚਾਹੁੰਦੇ ਨੇ, ਜਾਂ ਵੀਰ ਜੀ ਦਰਦਨਾਸ਼ਕ ਦੇਸੀ ਗੋਲੀ ਜਾਂ ਪੈਕਟ ਖਰੀਦ ਕਰਨਾ ਚਾਹੁੰਦੇ ਕਰ ਸਕਦੇ ਨੇ। ਗੱਡੀ ਫਿਰ ਜਾ ਰਹੀ ਹੈ ਨਦੀ ਨਾਮ ਸੰਜੋਗੀ ਮੇਲੇ, ਦਿਲ ਮੰਨੇ ਚੰਗਾ ਲੱਗੇ ਖਰੀਦਿਆ ਜੇ, ਲੈਣਾ ਨਾ ਲੈਣਾ ਇਹ ਮੁਕੱਦਰਾਂ ਦੀ ਗੱਲ ਹੈ।
ਦੇਖ ਸਕਦੇ ਜੀ ਵੀ ਜੇ ਕਿਸੇ ਨੇ ਕੁਝ ਚਾਹੀਦਾ। A B C D gear ਹੈ, ਠੀਕ ਹੈ ਵੀਰੇ, ਤਿੰਨ ਸਪੀਡਾਂ ਨੇ। ਮੇਰੇ ਨੰਬਰ ਤੇ ਵੀਰੇ ਫੋਟੋਆਂ ਭੇਜਦਾ ਸਤਾਸੀ ਦੋ ਸੌ ਅਠਾਸੀ ਇਕਵੰਜਾ ਛੇ ਸੌ ਅੱਸੀ ਤੇ ਫੋਟੋਆਂ ਭੇਜਦਾ ਜੇ, ਪਾ ਦਾਂਗੇ, ਐਡ ਕਰ ਦਾਂਗੇ, ਠੀਕ ਹੈ ਜੀ। ਤੇ ਆਹ ਖੜਾ ਪੰਤਾਲੀ ਦਸ ਖੜਾ ਨਿਊ ਹੋਲੈਂਡ ਦਾ, ਸਲੈਂਸਰ ਦੂਜਾ ਲੱਗਾ ਹੋਇਆ, ਦਸ ਮਾਡਲ ਹੈ, ਵੈਸਟ ਬੰਗਾਲ ਨੰਬਰ ਹੈ ਵੀਰੇ, ਵੈਸਟ ਬੰਗਾਲ ਨੰਬਰ ਹੈ। ਇੱਥੇ ਵੀ ਆ ਗਏ ਫਤਿਹਾਬਾਦ ਚ ਵੀ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਸਲੈਂਸਰ ਲੱਗਾ ਦੂਸਰਾ ਸਟੀਲੀ ਵਾਲਾ, ਤਿੰਨ ਸਿਲੰਡਰ, ਪਚਾਨਵੇਂ ਸੌ। ਇੱਕ ਵੀਰੇ ਆਹ ਟੈਕਨੀਕ ਵਿਖਾਉਣੀ ਸੀ, ਕਈਆਂ ਨੂੰ ਨਹੀਂ ਪਤਾ ਗੀ। ਆਹ ਦੇਖੋ ਜੀ, ਗੇਟ ਵਾਂਗੂ ਆਪਣਾ ਬੈਂਪਰ ਖੁੱਲ੍ਹ ਜਾਂਦਾ, ਠੀਕ ਹੈ। ਵਧੀਆ ਕੰਮ ਕੀਤਾ ਜਿਹੜੇ ਵੀ ਬਾਈ ਨੇ ਕੀਤਾ, ਮੈਂ ਕਹਿੰਦਾ ਆਹ ਕੱਢੋ ਕੁੰਡਾ ਜਿਹਾ ਇੱਕ, ਠੀਕ ਹੈ, ਤੇ ਇਧਰੋਂ ਖੋਲ ਕੇ ਬੈਂਪਰ ਆਨ ਕਰ ਲਓ, ਬਲੋਅਰ ਵਗੈਰਾ ਮਾਰਨਾ ਸੌਖਾ ਵੱਜ ਜਾਂਦਾ, ਠੀਕ ਹੈ। ਨਾਲੇ ਟੈਂਕੀ ਦੀ ਟੈਂਕੀ, ਨਾਲੇ ਗੇਟ ਵਾਂਗੂ ਖੁੱਲ੍ਹ ਜਾਂਦਾ। ਆਹ ਹੁਣ ਟਰੈਕਟਰ ਆਇਆ ਹਜੇ ਮੰਡੀ ਦੇ ਵਿੱਚ, ਟਾਈਮ ਵੇਖ ਲਓ ਕਿੰਨਾ ਹੋ ਗਿਆ, ਇੱਕ ਇਹ ਡੇਢ ਵੱਜ ਗਿਆ। ਤੇ ਬਾਕੀ ਜਿਹੜੇ ਟੌਪ ਅੰਗੇਜਿੰਗ ਫੈਨ ਨੇ ਆਪਣੇ, ਮੈਂ ਉਹਨਾਂ ਵਾਸਤੇ ਇੱਕ ਸਟੋਰੀ ਪਾਉਂਗਾ, ਮੈਂਸ਼ਨ ਕਰਾਂਗਾ, ਸ਼ਾਰਟ ਆਊਟ ਕਰਾਂਗਾ ਜੀ ਉਹਨਾਂ ਵਾਸਤੇ। ਤੇ ਫੋਨ ਸਤਾਰਾਂ ਪਰਸੈਂਟ ਰਹਿ ਗਿਆ ਹੁਣ, ਤੇ ਚੱਲੀਏ ਘਰੇ, ਘਰੇ ਜਾਣ ਦਾ ਟਾਈਮ ਹੋ ਗਿਆ। ਬਾਕੀ ਜਿੰਨੇ ਜਾਣੇ ਤੁਸੀਂ ਜੁੜ ਰਹੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਅਗਲੀ ਲਾਈਵ ਹੋਵਾਂਗੇ ਹੁਣ, ਪੱਕਾ ਲਾਈਵ ਹੋਣਾ ਇਸ ਵਾਰੀ ਆਪਾਂ ਉੱਥੇ ਤਲਵੰਡੀ ਮੰਡੀ ਦੇ ਵਿੱਚ, ਇਸ ਵਾਰ ਲਾਈਵ ਹੋਣਾ ਹੀ ਹੋਣਾ, ਕੋਸ਼ਿਸ਼ ਹੋ ਜੇ ਭਾਵੇਂ। ਤੇ ਬਾਕੀ ਜੇ ਅੱਗੇ ਪਿੱਛੇ ਲਾਈਵ ਹੁੰਨੇ ਆ ਆਪਾਂ ਸਰਸਾ ਮੰਡੀ 'ਚ ਕੱਲ ਲਾਈਵ ਹੋਏ ਆ ਹਜੇ। ਉੱਥੇ ਆਪਣੇ ਦਸਤਾਨੇ ਪਏ ਆ। ਤੇ ਲਾਈਕ ਕਰ ਦਿਓ ਵੀਡੀਓ ਨੂੰ ਇੱਕ ਵਾਰੀ, ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਤੇ ਆ ਗਏ ਆਪਣੇ ਦਸਤਾਨੇ। ਤੇ ਠੰਡ ਕਾਫੀ ਆ, ਕਾਫੀ ਆਪਾਂ ਨੂੰ ਜਕੜ ਬੰਦ ਕਰਨੇ ਪੈਂਦੇ ਨੇ, ਫੇਰ ਹੀ ਆਇਆ ਜਾਂਦਾ ਇੰਨੀ ਦੂਰ ਮੰਡੀ ਦੇ ਵਿੱਚ। ਆਉਣਾ ਬਾਈਕ ਤੇ ਹੁੰਦਾ ਤੇ ਠੰਡ ਬਹੁਤ ਲੱਗਦੀ ਆ, ਬਾਈਕ ਤੇ ਆਉਣਾ ਹੁੰਦਾ। ਸਾਰਾ ਕੁਛ ਤਿਆਰੀ ਆ ਹੁਣ, ਬਸ ਚੱਲਦੇ ਆ ਟਾਈਮ ਨਾਲ ਅੱਜ ਘਰੇ। ਅੱਜ ਲਾਈਵ 'ਚ ਕੋਈ ਖਾਸ ਜਾਣੇ ਜੁੜੇ ਹੀ ਕੋਈ ਨਹੀਂ, ਦੋ ਵਾਰੀ ਹੋ ਗਏ ਲਾਈਵ 'ਚ ਕੋਈ ਨਹੀਂ ਜੋੜਦੇ ਪਏ ਇੰਨੇ ਜਾਣੇ। ਬਾਕੀ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਰੋ, ਸ਼ੇਅਰ ਕਰੋ। ਤੇ ਮੈਂ ਹਜੇ ਲਾਈਵ ਘੱਟ। ਇੱਥੇ ਫੋਨ ਰੱਖ ਦਿੰਦੇ ਆਪਾਂ, ਇੱਥੇ ਰੱਖ ਦਿੰਦੇ। ਬਾਕੀ ਮੈਂ ਮਾਈਕ ਮੂਈਕ ਲਾ ਲਾਂ ਇੱਕ ਵਾਰੀ।
ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਓਹੋ, ਕੀ ਹੋ ਗਿਆ ਯਾਰ, ਸਟਿੱਕਰ ਨਹੀਂ ਅਪਲਾਈ ਕਰਨੇ, ਇਹਦੇ ਵਿੱਚ ਆਏਗੀ ਫੋਟੋ ਸਾਫ। ਛੇ ਜਣੇ ਰਹਿ ਗਏ ਬਸ, ਹੁਣ ਸਾਰੇ ਕੱਟੀ ਜਾਂਦੇ ਨੇ ਲਾਈਵ। ਤੁਸੀਂ ਮੈਨੂੰ ਇਹ ਦੱਸੋ ਕਿਹੜੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਜੇ, ਤੇ ਆਪਣਾ ਵੀਡੀਓ ਹਿੰਦੀ 'ਚ ਬਣਾਈਏ, ਪੰਜਾਬੀ 'ਚ ਬਣਾਈਏ। ਸਿਰਸਾ ਮੰਡੀ ਵੀਰੇ, ਸਿਰਸਾ ਮੰਡੀ ਹੈ ਕਿਆ ਵੀਰੇ? ਮੰਡੀ ਨਹੀਂ, ਕਬਾੜ ਮਾਰਕੀਟ ਦਿਖਾਈ ਹੈ ਸਰਸਾ ਦੀ। ਬਾਕੀ ਵੀਡੀਓ ਮੇਰੇ ਕੋਲ ਤਿਆਰ ਨੇ, ਮੈਂ ਅਪਲੋਡ ਕਰਨੀਆਂ ਨੇ। ਸਰਸਾ ਦੇ ਮੈਂ ਕਬਾੜ ਮਾਰਕੀਟ 'ਚ ਲਾਈਵ ਹੋਇਆ ਸੀ, ਉੱਥੋਂ ਦੇ ਟਰੈਕਟਰ ਵੀ ਖੜੇ ਨੇ, ਉੱਥੇ ਵੀ ਵਿਕਣੇ ਖੜੇ ਹੋਏ ਨੇ ਟਰੈਕਟਰ, ਟਰੈਕਟਰ ਸੇਲ ਵਾਸਤੇ ਖੜੇ ਹੋਏ ਨੇ, ਮੈਂ ਉਹ ਵਿਖਾਏ ਨੇ, ਠੀਕ ਆ। ਤੇ ਹੁਣ ਹੋਰ ਵੀ ਵਿਖਾਵਾਂਗੇ ਜੇ ਹੋਇਆ ਤਾਂ ਦੁਬਾਰਾ, ਜੇ ਤੁਸੀਂ ਵਧੀਆ ਰਿਸਪੌਂਸ ਦਿਓਗੇ ਤਾਂ ਦੁਬਾਰਾ ਮੰਡੀ ਦੇ ਵਿੱਚ ਲਾਈਵ ਹੋ ਜਾਣਗੇ ਕਿਸੇ ਦਿਨ, ਜਦੋਂ ਤੁਸੀਂ ਆਖੋਗੇ। ਜਿੰਨੇ ਜ਼ਿਆਦਾ ਲਾਈਵ 'ਚ ਜੁੜਨਗੇ ਆਪਣੇ ਨਾਲ, ਉਨਾ ਜ਼ਿਆਦਾ ਆਪਾਂ ਲਾਈਵ ਕਰਾਂ ਕਰਾਂਗੇ ਅੱਗੇ ਤੋਂ। ਤੇ ਮੈਂ ਇੱਕ ਮਿੰਟ ਮਾੜਾ ਜਿਹਾ ਆਪਾਂ ਕੱਸ ਲਈਏ, ਸਾਰਾ ਕੁਝ ਸੈਟਿੰਗ ਕਰੀਏ, ਲਾਈਵ ਚੱਲੀ ਜਾਣ ਦਿੰਨੇ ਆ। ਦਸ ਜਣੇ ਜੁੜ ਗਏ ਲਾਈਵ ਦੇ ਵਿੱਚ, ਠੀਕ ਆ। ਕਿਹੜੀ ਮੰਡੀ ਹੈ ਵੀਰੇ? ਫਤਿਹਾਬਾਦ ਦੀ ਮੰਡੀ ਆ। ਅੱਜ ਤਾਂ ਲਾਈਵ ਹੋਏ ਆ, ਐਤਵਾਰ ਮੰਡੀ 'ਚ ਫਤਿਹਾਬਾਦ 'ਚ ਹੋਏ ਆ। ਤੇ ਜਿਹੜਾ ਅੱਗੇ ਪਿੱਛੇ ਲਾਈਵ ਹੋਈਦਾ ਜਾਂ ਸਰਸਾ ਜਾਂ ਆਪਾਂ ਹੋਵਾਂਗੇ, ਇਸ ਤੋਂ ਬਾਅਦ ਤਲਵੰਡੀ ਮੰਡੀ ਦੇ ਵਿੱਚ ਲਾਈਵ ਹੋਵਾਂਗੇ। ਰਾਜਸਥਾਨ ਤੋਂ ਹੋਏ ਆ ਬਾਈ, ਠੀਕ ਹੈ ਮੇਰੇ। ਇਹ ਫਤਿਹਾਬਾਦ ਹੈ, ਹਰਿਆਣੇ ਦੇ ਵਿੱਚ ਮੰਡੀ ਆ ਇਹ। ਜੇ ਰਾਜਸਥਾਨ ਤੁਸੀਂ ਦੱਸੋ ਮੈਨੂੰ ਕਿੱਥੋਂ ਜਾਂ ਐਡ ਜੇ, ਮੈਂ ਤੁਹਾਨੂੰ ਏਰੀਆ ਦੱਸ ਦੇਣਾ, ਇੰਨਾ ਕੁ ਉਹ ਹੋਵੇਗਾ। ਲਾਈਕ ਸ਼ੇਅਰ ਸਿੱਟੋ ਪਹਿਲਾਂ, ਲਾਈਕ ਕਰਿਓ ਵੀਡੀਓ ਨੂੰ, ਲਾਈਕ ਲਾਈਕ। ਜ਼ਿਲ੍ਹਾ ਹਨੂਮਾਨਗੜ੍ਹ, ਅੱਛਾ ਹਨੂਮਾਨਗੜ੍ਹ ਤੋਂ ਵੀ ਆਪਣੇ ਨਾਲ ਬਾਈ ਜੁੜਿਆ, ਧੰਨਵਾਦ ਬਾਈ। ਜਿਹੜੇ ਲੋਕ ਅੱਜ ਦੀ ਵੀਡੀਓ 'ਚ ਜੁੜੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਲਾਈਕ ਸ਼ੇਅਰ ਕਰਨ ਲਈ ਵੀ ਧੰਨਵਾਦ ਕਰਦੇ ਹਾਂ, ਤੇ ਬਹੁਤ ਸਪੋਰਟ ਕਰਦੇ ਜੇ ਜਿਹੜੇ ਲੋਕ ਆਪਣੇ ਨਾਲ ਜੁੜੇ ਨੇ ਮੌਕੇ ਤੇ, ਤੇ ਸ਼ੇਅਰ ਵੀ ਕਰਦੇ ਤੁਸੀਂ, ਧੰਨਵਾਦ। ਤੇ ਆਪਾਂ ਹੁਣ ਹੋਵਾਂਗੇ ਬੁੱਧਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਲਾਈਵ ਹੋਵਾਂਗੇ, ਉਸ ਦਿਨ ਵੀ ਆਪਣੇ ਨਾਲ ਜੁੜਿਆ ਜੇ, ਤੁਹਾਨੂੰ ਉੱਥੋਂ ਦੇ ਰੇਟ ਵਿਖਾਉਣੇ, ਉੱਥੋਂ ਦੇ ਕੀ ਰੇਟ ਨੇ। ਮਿਲਦੇ ਆ ਹੁਣ ਕਿਸੇ ਹੋਰ ਵੀਡੀਓ 'ਚ, ਧੰਨਵਾਦ ਬਈ। ਫੋਨ ਬੰਦ ਹੋਣ ਦੇ ਕਗਾਰ ਤੇ ਆ, ਤੇ ਬੰਦ ਹੋ ਜਾਣਾ ਫੋਨ। ਲਾਈਕ ਕਰ ਦਿਓ, ਸ਼ੇਅਰ ਕਰ ਜਾਏ ਜੇ ਗਿਆਰਾਂ ਦੇ ਗਿਆਰਾਂ ਜਾਣੇ ਲਾਸਟ ਤੇ, ਇੱਕ ਇੱਕ ਸ਼ੇਅਰ ਕਰਨਾ ਤੁਸੀਂ ਸਾਰਿਆਂ ਨੇ, ਆਪਾਂ ਜ਼ਿਆਦਾ ਨਹੀਂ ਆਉਂਦੇ, ਗਿਆਰਾਂ ਸ਼ੇਅਰ ਹੋ ਜਾਣਗੇ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਮੇਰੇ ਗਿਆਰਾਂ ਸ਼ੇਅਰ ਜੁੜਨਗੇ।
ਇਹ ਹੁੰਦਾ ਜਿਵੇਂ ਮੰਨ ਲਓ ਪੈਟਰੋਲ ਦੀ ਇਹ ਇੱਕ ਰੁਪਿਆ ਕੀਮਤ ਵਧੀ ਨਾ, ਤਾਂ ਜੇ ਇੱਕ ਲੀਟਰ ਵੀ ਕੋਈ ਬੰਦਾ ਪਵਾਉਂਦਾ ਇੱਕ ਦਿਨ ਦੇ ਵਿੱਚ, ਤੇਤੀ ਕਰੋੜ ਜਨਤਾ, ਤੇਤੀ ਕਰੋੜ ਸ਼ਾਮ ਨੂੰ ਉਹਨਾਂ ਦੇ ਬੈਂਕ 'ਚ ਜਮ੍ਹਾਂ ਹੋ ਜਾਣੇ। ਇਹ ਹੁੰਦੀ ਹੈ ਪਾਵਰ। ਤਲਵੰਡੀ ਲਾਈਵ ਟਾਈਮ ਵੀਰੇ, ਲਾਈਵ ਹੋਵਾਂਗੇ ਬਾਰਾਂ ਇੱਕ ਵਜੇ ਤੋਂ ਬਾਅਦ। ਮੈਂ ਸਟੇਟਸ ਅਪਲੋਡ ਕਰੂੰਗਾ, ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗਾ ਮੈਂ ਸਟੇਟਸ ਅਪਲੋਡ ਕਰਾਂਗਾ। ਬਾਰਾਂ ਵਜੇ ਤੋਂ ਬਾਅਦ ਬਾਅਦ ਲਾਈਵ ਹੋਵਾਂਗੇ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ, ਠੀਕ ਹੈ ਜੀ। ਧੰਨਵਾਦ ਬਾਈ ਜਿਹੜੇ ਜਾਣੇ ਜੁੜੇ, ਤੇ ਮਿਲਦੇ ਆ ਕਿਸੇ ਹੋਰ ਲਾਈਵ ਵੀਡੀਓ 'ਚ। ਹੋਰ ਕੀ, ਉਸੇ ਦਿਨ ਹੀ ਮਿਲਾਂਗੇ ਤਲਵੰਡੀ ਸਾਬੋ ਜੀ। ਜਾਣਾ ਜ਼ਰੂਰ ਹੈ ਇਸ ਵਾਰੀ, ਆਪਾਂ ਮਿਸ ਨਹੀਂ ਕਰਦੇ। ਅੱਗੇ ਦੋ ਵਾਰੀ ਮਿਸ ਹੋ ਗਿਆ, ਕੰਮ ਪੈ ਗਏ ਜ਼ਰੂਰੀ, ਤੇ ਬਸ ਐਰਕੀ ਜਾਣਾ ਹੀ ਜਾਣਾ, ਸੋਚ ਹੀ ਲਿਆ। ਧੰਨਵਾਦ।